ਫਿਲੋਰ ਦੇ ਨਜ਼ਦੀਕ ਪਿੰਡ ਛਿਛੂਵਾਲ ਵਿਖੇ ਖੜੇ ਇੱਕ ਸਵਾਰੀਆਂ ਉਤਾਰ ਰਹੇ ਟੈਂਪੂ ਨੂੰ ਟਰਾਲੇ ਨੇ ਮਾਰੀ ਟੱਕਰ, ਕਈ ਸਵਾਰੀਆਂ ਜ਼ਖਮੀ, ਇੱਕ ਔਰਤ ਦੀ ਹੋਈ ਦਰਦਨਾਕ ਮੌਤ। ਜੀ ਤੁਹਾਨੂੰ ਦੱਸ ਦਈਏ ਕਿ ਅੱਜ ਮਿਤੀ ਸੋਲਾਂ ਤਿੰਨ ਵੀਹ ਸੌ ਚੌਵੀ ਦਿਨ ਸ਼ਨੀਵਾਰ ਦੁਪਹਿਰੇ ਸਾਢੇ ਬਾਰਾਂ ਬਾਰਾਂ ਵਜੇ ਦੇ ਕਰੀਬ ਫਿਲੌਰ ਤੋਂ ਝੰਡੀਪੀਰ ਨੂੰ ਜਾ ਰਹੇ ਸਵਾਰੀਆਂ ਨਾਲ ਭਰੇ ਟੈਂਪੂ ਨੂੰ ਇੱਕ ਬਜਰੀ ਨਾਲ ਭਰੇ ਹੋਏ ਟਰਾਲੇ ਨੇ ਟੱਕਰ ਮਾਰ ਦਿੱਤੀ। ਇਹ ਟੈਂਪੂ ਛਿਛੂਵਾਲ ਦੇ ਕੋਲ ਖੜਾ ਸੀ ਅਤੇ ਸਵਾਰੀਆਂ ਨੂੰ ਉਤਾਰ ਰਿਹਾ ਸੀ ਕਿ ਪਿੱਛੋਂ ਫਿਲੌਰ ਸਾਈਡ ਤੋਂ ਆ ਰਹੇ ਬਜਰੀ ਨਾਲ ਭਰੇ ਹੋਏ ਟਰਾਲੇ ਨੇ ਜ਼ਬਰਦਸਤ ਟੱਕਰ ਮਾਰ ਦਿੱਤੀ। ਟੱਕਰ ਇੰਨੀ ਜ਼ਬਰਦਸਤ ਸੀ ਕਿ ਟੈਂਪੂ ਬੁਰੀ ਤਰ੍ਹਾਂ ਨੁਕਸਾਨਿਆ ਗਿਆ। ਇਸ ਜ਼ਬਰਦਸਤ ਟੱਕਰ ਵਿੱਚ ਅੱਠ ਸਵਾਰੀਆਂ ਬੁਰੀ ਤਰ੍ਹਾਂ ਜ਼ਖਮੀ ਹੋ ਗਈਆਂ ਤੇ ਇੱਕ ਔਰਤ ਦੀ ਟਰਾਲੇ ਦੇ ਟਾਇਰ ਹੇਠਾਂ ਆਉਣ ਕਾਰਨ ਦਰਦਨਾਕ ਮੌਤ ਹੋ ਗਈ। ਇਹਨਾਂ ਜ਼ਖਮੀਆਂ ਨੂੰ ਸਥਾਨਕ ਲੋਕਾਂ ਨੇ ਫਿਲੌਰ ਦੇ ਸਿਵਲ ਹਸਪਤਾਲ ਵਿਖੇ ਇਲਾਜ ਲਈ ਦਾਖਲ ਕਰਵਾਇਆ, ਜਿੱਥੇ ਡਾਕਟਰ ਰੋਹਿਤ ਦੇ ਦੱਸਣ ਮੁਤਾਬਕ ਦੋ ਅ, ਜ਼ਖਮੀਆਂ ਦੀ ਹਾਲਤ ਕਾਫੀ ਖਰਾਬ ਸੀ ਅਤੇ ਉਹਨਾਂ ਨੂੰ ਜਲੰਧਰ ਦੇ ਸਿਵਲ ਹਸਪਤਾਲ ਵਿਖੇ ਰੈਫਰ ਕਰ ਦਿੱਤਾ ਅਤੇ ਬਾਕੀਆਂ ਦਾ ਇਲਾਜ ਸ਼ੁਰੂ ਕਰ ਦਿੱਤਾ। ਮ੍ਰਿਤਕ ਔਰਤ ਦੀ ਅਜੇ ਤੱਕ ਪਹਿਚਾਣ ਨਹੀਂ ਹੋ ਪਾਈ। ਉਸ ਦੀ ਲਾਸ਼ ਨੂੰ ਸ਼ਨਾਖਤ ਵਾਸਤੇ ਫਿਲੌਰ ਦੇ ਸਿਵਲ ਹਸਪਤਾਲ ਦੀ ਮੋਰਚਰੀ ਹਾਊਸ ਵਿੱਚ ਰੱਖ ਦਿੱਤਾ। ਥਾਣਾ ਫਿਲੌਰ ਦੇ ਏਐਸਆਈ ਵਿਜੇ ਕੁਮਾਰ ਸਮੇਤ ਪੁਲਿਸ ਪਾਰਟੀ ਘਟਨਾ ਸਥਲ ਤੇ ਪੁੱਜੇ। ਉਹਨਾਂ ਦੇ ਦੱਸਣਾ ਦੱਸਣ ਮੁਤਾਬਕ ਟਰਾਲੇ ਦਾ ਡਰਾਈਵਰ ਮੌਕੇ ਤੋਂ ਭੱਜ ਨਿਕਲਿਆ ਅਤੇ ਟਰਾਲੇ ਨੂੰ ਕਬਜ਼ੇ ਵਿੱਚ ਲੈ ਲਿਆ ਹੈ ਅਤੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਹਨਾਂ ਜ਼ਖਮੀਆਂ ਦਾ ਹਾਲਚਾਲ ਪੁੱਛਣ ਲਈ ਐਜੂਕੇਸ਼ਨ ਬੋਰਡ ਦੇ ਵਾਈਸ ਚੇਅਰਮੈਨ ਪ੍ਰਿੰਸੀਪਲ ਪ੍ਰੇਮ ਕੁਮਾਰ ਵੀ ਮੌਕੇ ਤੇ ਪੁੱਜੇ ਅਤੇ ਜ਼ਖਮੀਆਂ ਦਾ ਹਾਲਚਾਲ ਪੁੱਛਿਆ। AP NEWS PUNJABI ਲਈ ਫਿਲੌਰ ਤੋਂ ਸੁਰਿੰਦਰ ਸਿੰਘ ਦੇ ਨਾਲ ਪ੍ਰਭਪਾਲ ਦੀ ਵਿਸ਼ੇਸ਼ ਰਿਪੋਰਟ।
ਡਾਕਟਰ ਸਾਹਿਬ, ਸਾਡੇ ਕੋਲ ਇੱਕ ਰੋਡ ਸਾਈਡ ਐਕਸੀਡੈਂਟ ਆਇਆ ਹੈਗਾ, ਜਿਹਦੇ ਕਾਫੀ ਮਰੀਜ਼ ਮਤਲਬ ਇੰਜਰਡ ਹੋਏ ਆ, ਤਾਂ ਕਿੰਨੇ ਪੇਸ਼ੈਂਟ ਜਿਹੜੇ ਇੰਜਰਡ ਹੋਏ ਆ ਤੇ ਕੈਜੂਅਲਟੀ ਕਿੰਨੀ ਹੋਈ ਆ?
ਸਾਡੇ ਕੋਲ ਇੱਕ ਰੋਡ ਸਾਈਡ ਪੇਸ਼ੈਂਟ ਆਏ ਆ ਅੱਠ ਜਣੇ, ਜਿਹਦੇ ਵਿੱਚ ਜਿਹੜਾ ਕਿ ਚੀਚੋਵਾਲ ਲਾਗੇ ਹੋਇਆ ਕੋਈ ਰੋਡ ਸਾਈਡ ਐਕਸੀਡੈਂਟ, ਟਰਾਲਾ ਟਰੂਲਾ ਸ਼ਾਇਦ ਵੱਜਿਆ ਉਹਦੇ ਵਿੱਚ।
ਜੀ। ਜੀ। ਜੀ।
ਉਹਦੇ ਵਿੱਚੋਂ ਅੱਠ ਪੇਸ਼ੈਂਟ ਦੇ ਵਿੱਚੋਂ ਇੱਕ ਪੇਸ਼ੈਂਟ ਜਿਹੜੀ ਸੀਗੀ ਉਹ ਲੇਡੀ ਸੀਗੀ ਪੰਜਾਹ ਪੰਜਾਹ ਪਚਵੰਜਾ ਈਅਰ ਦੀ, ਉਹ ਬਰੋਡ ਡੈਡ ਸੀਗੀ, ਉਹਨਾਂ ਦੀ ਡੈਥ ਹੋ ਚੁੱਕੀ ਸੀਗੀ।
ਜੀ। ਜੀ।
ਤੇ ਬਾਕੀ ਜਿਹੜੇ ਪੇਸ਼ੈਂਟ ਸੀਗੇ ਉਹਨਾਂ ਦੇ ਵਿੱਚੋਂ ਅ, ਇੱਕ ਸੀਗਾ ਮੁੰਡਾ ਸਾਹਿਲ, ਇੱਕ ਸੀਗਾ ਰਾਮ ਆਸਰਾ, ਇੱਕ ਅ, ਗੁਰਮੀਤ ਕੌਰ, ਇੱਕ ਨੰਜੋ ਦੇਵੀ, ਇੱਕ ਕੁਲਵੰਤ ਕੌਰ, ਇੱਕ ਸਤਪਾਲ ਤੇ ਇੱਕ ਅਨੀਤਾ, ਜਿਹਦੇ ਵਿੱਚੋਂ ਅਨੀਤਾ ਤੇ ਗੁਰਮੀਤ ਨੂੰ ਰੈਫਰ ਕਰਤਾ ਹੈ ਜਲੰਧਰ ਸਿਵਲ ਹਸਪਤਾਲ ਜਲੰਧਰ ਦੇ ਵਿੱਚ, ਕਿਉਂਕਿ ਉਹਨਾਂ ਦੇ ਵਿੱਚ ਉਹਨਾਂ ਦੇ ਕ੍ਰਸ਼ ਇੰਜਰੀ ਸੀ।
ਜੀ। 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 ਜੀ।
ਤੇ ਬਾਕੀ ਪੇਸ਼ੈਂਟ ਜਿਹੜੇ ਆ ਉਹ ਅੰਡਰ ਟ੍ਰੀਟਮੈਂਟ ਚੱਲ ਰਹੇ ਆ ਸਾਡੇ।
ਠੀਕ ਹੈ, ਤੇ ਸਰ ਜਿਹੜੀ ਉਹ ਲੇਡੀ ਦੀ ਕੈਜੂਅਲਟੀ ਹੋਈ ਆ, ਡੈਥ ਹੋਈ ਆ, ਉਹ ਸਰ ਪਤਾ ਲੱਗਾ ਕਿੱਥੇ ਹੋਈ ਆ?
ਨਹੀਂ ਸਰ, ਉਹ ਅਨਨੋਨ ਆ ਪੇਸ਼ੈਂਟ, ਹਜੇ ਪਤਾ ਨਹੀਂ ਲੱਗਾ ਕੌਣ ਆ। ਪੁਲਿਸ ਨੂੰ ਇਤਲਾਹ ਕਰਤੀ ਹੈ, ਸ਼ਨਾਖਤ ਹੋ ਰਹੀ ਉਹਨਾਂ ਦੀ।
ਸਰ, ਜਿਹੜਾ ਇੱਕ ਸ਼ਿਸ਼ੂਵਾਲ ਦੇ ਕੋਲ ਐਕਸੀਡੈਂਟ ਹੋਇਆ ਹੈਗਾ, ਰੋਡ ਐਕਸੀਡੈਂਟ, ਕਾਹਦਾ ਕਾਹਦਾ ਹੋਇਆ ਸਰ? ਕਿੰਨੀ ਕੋ ਕੈਜੂਅਲਟੀ ਹੋਈ ਆ, ਕਿੰਨੇ ਬੰਦੇ ਇੰਜਰਡ ਹੋਏ ਸਰ?
ਇੱਕ ਘੋੜਾ ਟਰਾਲਾ ਆ ਜਿਹੜਾ ਫਿਲੌਰ ਤੋਂ ਨਵਾਂ ਸ਼ਹਿਰ ਜਾ ਰਿਹਾ ਸੀ, ਜਿਹਦੇ ਚਾਲਕ ਨੇ ਪਿੰਡ ਸ਼ਿਸ਼ੂਵਾਲ ਖੜੇ ਟੈਂਪੂ ਦੇ ਵਿੱਚ ਬੜੀ ਤੇਜ਼ ਤੇ ਲਾਪਰਵਾਹੀ ਦੇ ਨਾਲ ਲਿਆ ਕੇ ਮਾਰਿਆ, ਜਿਹਦੇ ਵਿੱਚ ਟੈਂਪੂ ਦੇ ਵਿੱਚ ਟੋਟਲ ਅੱਠ ਸਵਾਰੀਆਂ ਸੀਗੀਆਂ ਸਮੇਤ ਡਰਾਈਵਰ, ਜਿਹਦੇ ਵਿੱਚੋਂ ਇੱਕ ਲੇਡੀ ਜਿਹੜੀ ਆ ਉਹ ਟੈਂਪੂ ਪਲਟਣ ਨਾਲ ਤੇ ਉਹ ਟਰੱਕ ਦੇ ਟਾਇਰ ਦੇ ਥੱਲੇ ਆ ਗਈ, ਉਹਦੀ ਮੌਕੇ ਤੇ ਮੌਤ ਹੋ ਗਈ ਆ।
ਜੀ। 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 ਓਏ ਹੋਏ। ਜੀ।
ਬਾਕੀ ਜਿਹੜੇ ਸੱਤ ਜਣੇ ਉਹ ਇੰਜਰਡ ਹੈ, ਜਿਨ੍ਹਾਂ ਵਿੱਚੋਂ ਚਾਰ ਪੰਜ ਜਣੇ ਇੰਜਰਡ ਜਿਹੜੇ ਉਹ ਰੈਫਰ ਕਰ ਚੁੱਕੇ ਆ, ਬਾਕੀ ਸਿਵਲ ਹਸਪਤਾਲ ਫਿਲੌਰ ਦਾਖਲ ਹੈ।
ਉਹਨਾਂ ਦੀ ਪਹਿਚਾਣ ਹੋ ਗਈ ਸਰ, ਇੰਜਰਡ ਕਿੱਥੇ ਕਿੱਥੇ ਦੇ ਆ?
ਸੱਤਾਂ ਜਣਿਆਂ ਦੀ ਪਛਾਣ ਹੋ ਗਈ ਆ।
ਠੀਕ ਹੈ ਜੀ।
ਜਿਹਦੀ ਡੈਥ ਹੋਈ ਆ ਉਹਦੀ ਹਜੇ ਪਹਿਚਾਣ ਨਹੀਂ ਹੋਈ।
ਠੀਕ ਆ।
ਲੇਡੀ ਦੀ।
ਠੀਕ ਹੈ ਜੀ। ਤੇ ਸਰ ਉਹ ਜਿਹੜਾ ਡਰਾਈਵਰ ਸੀ ਘੋੜੇ ਦਾ?
ਡਰਾਈਵਰ ਜਿਹੜਾ ਉਹ ਆਪਣਾ ਟਰੱਕ ਛੱਡ ਕੇ ਭੱਜ ਗਿਆ ਮੌਕੇ ਤੋਂ। ਟਰੱਕ ਜਿਹੜਾ ਉਹ ਆਪਾਂ ਕਬਜ਼ੇ 'ਚ ਲੈ ਲਿਆ, ਅਗਲੇਰੀ ਕਾਰਵਾਈ ਚਾਲੂ ਹੈ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।